ਤਾਂ ਸੋਸ਼ਲ ਮੀਡੀਆ ਤੇ ਇਸ ਮੁੰਡੇ ਦੀ ਪੋਸਟ ਕਾਫੀ ਵਾਇਰਲ ਹੋ ਰਹੀ ਹੈ। ਇਹਦੀਆਂ ਦੋ ਪੋਸਟਾਂ ਨੇ, ਇੱਕ ਤਾਂ ਇਹ ਖੁਸ਼ੀ-ਖੁਸ਼ੀ ਕੇਕ ਕੱਟ ਰਿਹਾ ਹੈ ਤੇ ਦੂਸਰਾ ਇਸ ਦੀ ਮਾਤਾ ਇਹਨੂੰ ਦੁੱਧ ਨਾਲ ਨਵ੍ਹਾ ਰਹੀ ਹੈ। ਤੇ ਕੈਪਸ਼ਨ ਦੇ ਵਿੱਚ, ਡਿਸਕ੍ਰਿਪਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਇਸ ਭਰਾ ਦਾ ਤਲਾਕ ਹੋ ਗਿਆ ਤੇ ਇਸ ਭਰਾ ਨੇ ਤਲਾਕ ਹੋਣ ਦਾ ਜਸ਼ਨ ਹੈ ਜਿਹੜਾ ਮਨਾਇਆ। ਮਾਂ ਨੇ ਇਸ ਨੂੰ ਦੁੱਧ ਨਾਲ ਨਵ੍ਹਾਇਆ ਤੇ ਫਿਰ ਕੇਕ ਵੀ ਕਟਵਾਇਆ, ਜਿਵੇਂ ਜਨਮ ਦਿਨ ਵਾਲੇ ਦਿਨ ਕੱਟਦੇ ਹੁੰਦੇ ਆ। ਤੇ ਕੇਕ ਦੇ ਉੱਤੇ ਕੀ ਲਿਖਿਆ ਸੀਗਾ? ਹੈਪੀ ਬਰਥਡੇ ਨਹੀਂ ਲਿਖਿਆ ਸੀ, ਕੇਕ ਦੇ ਉੱਤੇ ਲਿਖਿਆ ਸੀਗਾ 120 ਗ੍ਰਾਮ ਸੋਨਾ ਤੇ 18 ਲੱਖ। ਤੇ ਅੱਗੇ ਇਹਦੇ ਵਿੱਚ ਜਿਹੜਾ ਲਿਖਿਆ ਹੋਇਆ ਪੋਸਟ ਕਰਦੇ ਹੋਏ ਇਸ ਭਰਾ ਨੇ ਜਿਹਦਾ ਤਲਾਕ ਹੋਇਆ ਹੈ ਕਿ 120 ਗ੍ਰਾਮ ਸੋਨਾ ਤੇ 18 ਲੱਖ ਰੁਪਏ ਲਏ ਨਹੀਂ ਬਲਕਿ ਦਿੱਤੇ ਸੀ, ਕਹਿਣ ਤੋਂ ਭਾਵ ਕੁੜੀ ਵਾਲਿਆਂ ਨੂੰ ਦਿੱਤੇ। ਤਾਂ ਤਲਾਕ ਦੀ ਖੁਸ਼ੀ ਇਸ ਤਰ੍ਹਾਂ ਮਨਾਈ ਜਾ ਰਹੀ ਸੀ ਜਿਵੇਂ ਕੋਈ ਨਵੀਂ ਇਸ ਮੁੰਡੇ ਨੂੰ ਜ਼ਿੰਦਗੀ ਮਿਲ ਗਈ ਹੋਵੇ। ਪਰ ਸਿੱਟਾ ਇਹਦੇ ਵਿੱਚ ਇਹੀ ਹੈ ਵੀ ਕਈ ਵਾਰ ਬੰਦਾ ਮੁਸੀਬਤ ਘਰ ਲੈ ਆਉਂਦਾ ਹੈ ਤੇ ਜਦੋਂ ਪਿੱਛੋਂ ਖਹਿੜਾ ਛੁੱਟਦਾ ਹੈ ਬਾਅਦ ਦੇ ਵਿੱਚ, ਤਾਂ ਉਹਨੂੰ ਜਸ਼ਨ ਮਨਾਉਣਾ ਪੈਂਦਾ ਹੈ ਭਰਾਵੋ। ਤਾਂ ਇਹ ਸਭ ਕੁਝ ਡਿਸਕ੍ਰਿਪਸ਼ਨ ਦੇ ਵਿੱਚ ਇਹ ਪੋਸਟਾਂ ਪਾ ਕੇ ਪੋਸਟ ਕੀਤਾ ਗਿਆ ਸੀ। ਸੋ ਪਤਾ ਨਹੀਂ, ਇੱਥੋਂ ਪਤਾ ਲੱਗਦਾ ਵੀ ਬੰਦਾ ਕਿੰਨਾ ਕੁ ਦੁਖੀ ਹੋਣਾ। ਬਾਕੀ ਤੁਸੀਂ ਵਿਚਾਰ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ ਕਿ ਇਹਨੇ ਸਹੀ ਕੀਤਾ ਜਾਂ ਫਿਰ ਗਲਤ ਕੀਤਾ।